ਹਾਂਜੀ ਦੂਸਰੀ ਗੱਲ ਇਹ ਹੈ ਕਿ ਪੰਜਾਬ 'ਚ ਜੋ ਐਨਕਾਊਂਟਰ ਸਿਸਟਮ ਸ਼ੁਰੂ ਹੋਇਆ ਹੈ, ਉਹ ਜਿੱਦਾਂ ਜਿ- ਜਿਸ ਲੈਵਲ ਤੇ ਜਾ ਰਿਹਾ ਹੈ ਕਿ ਦਸ ਤਰੀਕ ਨੂੰ ਇਹਨਾਂ ਦਾ, ਤੇਰਾਂ ਨੂੰ ਇਹਨਾਂ ਦਾ, ਜਿਵੇਂ ਜਿਸ ਲੈਵਲ ਤੇ ਇਹਨਾਂ ਨੇ ਐਨਕਾਊਂਟਰ ਕੀਤੇ ਨੇ, ਫੇਕ ਕੀਤੇ ਨੇ, ਉਹ ਇਹ ਦੋਸ਼ੀ ਅਫਸਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ ਜੀ।
ਮੇਰੇ ਕੋਲ ਆਈ ਵਿਟਨੈਸ ਵੀ ਹੈਗੇ, ਵੀਡੀਓਜ਼ ਵੀ ਹੈਗੇ ਜਿਹੜਾ ਐਨਕਾਊਂਟਰ ਮੰਡੌਰ ਦਾ ਹੋਇਆ, ਉਹ ਵੀ ਮੈਂ ਹਾਈ ਕੋਰਟ ਸਤਾਰਾਂ ਜੁਲਾਈ ਨੂੰ ਉਹ ਪੇਸ਼ ਵੀ ਕਰਨਾ ਤੇ ਉਹਨੂੰ ਵੀ ਜਿਹੜਾ ਵੀਡੀਓ ਹੈਗਾ ਉਹ ਵੀ ਹਾਈ ਕੋਰਟ 'ਚ ਪੇਸ਼ ਕਰਨਾ।
ਵੀਡੀਓ ਕਿਸ ਚੀਜ਼ ਦੀ ਹੈ ਜੀ?
ਸ਼ੂਟਿੰਗ ਦੇ ਜਦੋਂ ਗੋਲੀਆਂ ਵੱਜ ਰਹੀਆਂ ਬੱਚੇ ਦੇ।
ਹੈਗੀ ਹੈ ਜੀ ਵੀਡੀਓ?
ਹਾਂਜੀ ਹਾਂਜੀ, ਸਾਡੇ ਕੋਲ ਹੈਗੇ।
ਮੌਕੇ ਦੀ ਹੈ ਜੀ ਉਹ?
ਹਾਂ, ਮੌਕੇ ਦੇ ਵੀਡੀਓਜ਼ ਨੇ ਮੇਰੇ ਕੋਲ।
ਮੌਕੇ ਦੀ ਵੀਡੀਓ?
ਤੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਜਿਹੜੇ ਆ ਪੁਲਿਸ ਅਫਸਰ ਇੱਥੇ ਮੌਕੇ ਤੇ ਮੌਜੂਦ ਸੀਗੇ, ਐਸਐਸਪੀ ਨਾਨਕ ਸਿੰਘ ਸੀ, ਡੀਆਈਜੀ ਮਨਦੀਪ ਸਿੱਧੂ ਸੀ, ਇਹਨਾਂ ਦਾ ਫਰਜ਼ ਨਹੀਂ ਸੀ ਬਣਦਾ ਕਿ ਉਹਨਾਂ ਦੇ ਥੱਲੇ ਇਹਨਾਂ ਦੇ ਪੁਲਿਸ ਇੰਸਪੈਕਟਰ ਆਏ ਕਿਵੇਂ ਇਨਕਾਊਂਟਰ ਕਰੀ ਜਾਂਦੇ ਨੇ? ਕੀ ਪੰਜਾਬ ਦੇ ਮੁੰਡਿਆਂ ਦਾ ਕੋਈ ਵਾਲੀ ਵਾਰਸ ਹੀ ਨਹੀਂ ਹੈਗਾ?
ਸਰ, ਵੀਡੀਓ 'ਚ ਦਿਖ ਰਿਹਾ ਹੈਗਾ ਵੀ ਉਹਨੇ ਜਿਹੜਾ ਸਰੈਂਡਰ ਕਰਨ ਦੀ
ਬਿਲਕੁਲ ਜੀ ਬਿਲਕੁਲ, ਹੱਥ ਖੜੇ ਦਿਖ ਰਹੇ ਨੇ ਵੀਡੀਓ 'ਚ।
ਅੱਛਾ ਜੀ।
ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਜਿਹੜੇ ਆਹ ਚਾਰ ਝੂਠੇ ਗਵਾਹ ਬਣੇ ਨੇ ਨਾ ਜਸਪ੍ਰੀਤ ਦੇ ਮਾਮਲੇ 'ਚ, ਉਹ ਵੀ ਚਾਰੋਂ ਝੂਠੇ ਨੇ। ਉਹਨਾਂ 'ਚੋਂ ਤਿੰਨ ਗਵਾਹ ਤਾਂ ਉਸ ਉਸ ਟਾਈਮ ਮੌਜੂਦ ਵੀ ਨਹੀਂ ਸੀਗੇ ਮੰਡੌਰ ਉੱਥੇ। ਉਹਨਾਂ ਦੇ ਟਾਵਰ ਲੋਕੇਸ਼ਨਸ ਕਢਾਊਂਗਾ ਮੈਂ, ਉਹ ਵੀ ਪਤਾ ਲੱਗ ਜੂਗਾ ਵੀ ਕਿੱਥੋਂ ਦੀਆਂ ਸੀਗੀਆਂ। ਉਹ ਤਿੰਨ ਬੰਦੇ ਬਾਹਰਲੇ ਸੀਗੇ ਜਿਹੜੇ ਉੱਥੇ ਝੂਠੇ ਇਹਨਾਂ ਨੇ ਪਾਏ ਨੇ, ਵਿਟਨੈਸ ਬਣਾਏ ਨੇ। ਇੱਕ ਬੰਦਾ ਸੀਗਾ ਉੱਥੇ ਮੌਜੂਦ ਸਿਰਫ ਹਰਪ੍ਰੀਤ ਸਰਪੰਚ ਜਿਹੜਾ ਹੈਗਾ ਮੰਡੌਰ ਵਾਲਾ, ਉਹ ਉੱਥੇ ਮੌਜੂਦ ਸੀ। ਬਾਕੀ ਤਿੰਨੋਂ ਪ- ਮੰਡੌਰ ਦੇ ਨੇੜੇ ਤੇੜੇ ਵੀ ਨਹੀਂ ਸੀ ਕਿਤੇ। ਝੂਠੇ ਗਵਾਹ ਪੇਸ਼ ਕਰਤੇ ਇਹਨਾਂ ਨੇ। ਤੇ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਤੁਹਾਨੂੰ, ਮੈਂ ਪਰਿਵਾਰ ਨਾਲ ਜਾਊਂਗਾ ਉੱਥੇ ਜਿਹੜਾ ਸਮਾਧਾਂ ਨੇ ਮੰਡੌੜ, ਅਸੀਂ ਵੀ ਬੈਠਾਂਗੇ ਉੱਥੇ। ਜਿਨ੍ਹਾਂ ਨੇ ਝੂਠੀਆਂ ਗਵਾਹੀਆਂ ਦਿੱਤੀਆਂ ਉੱਥੇ ਆ ਕੇ ਸਹੁੰ ਚੱਕਣ। ਉਹ ਉਸ ਜਗ੍ਹਾ ਦੀ ਬੜੀ ਮਾਨਤਾ ਹੈ ਉਸ ਜਗ੍ਹਾ ਦੀ, ਜਿਹੜਾ ਵੀ ਉੱਥੇ ਝੂਠੀ ਸਹੁੰ ਖਾਂਦਾ ਰੱਬ ਉਹਨੂੰ ਬਖਸ਼ਦਾ ਨਹੀਂ ਹੈਗਾ। ਮੈਂ ਪਰਿਵਾਰ ਨੂੰ ਲੈ ਕੇ ਉੱਥੇ ਬੈਠੂੰਗਾ ਕਿਸੇ ਦਿਨ ਜਾਂ ਐਤਵਾਰ ਦਾ ਦਿਨ ਸੋਚਾਂਗੇ ਅਸੀਂ ਆ ਜਿਹੜਾ ਪਰਸੋਂ ਐਤਵਾਰ ਆਉਣਾ, ਕਿਉਂਕਿ ਉੱਥੇ ਲੋਕ ਆਉਂਦੇ ਨੇ ਮੱਥਾ ਟੇਕਣ ਲਈ, ਅਸੀਂ ਵੀ ਮੱਥਾ ਟੇਕਾਂਗੇ। ਉੱਥੇ ਮੀਡੀਆ ਨੂੰ ਵੀ ਸੱਦੂੰਗਾ ਮੈਂ ਕਿ ਜਿਹਨਾਂ ਨੇ ਝੂਠੀਆਂ ਗਵਾਹੀਆਂ ਦਿੱਤੀਆਂ ਆ ਕੇ ਉੱਥੇ ਮੀਡੀਆ ਸਾਹਮਣੇ ਦੱਸਣ, ਆ ਕੇ ਸਹੁੰ ਖਾ ਕੇ ਕਹਿਣ ਉੱਥੇ ਸਮਾਜ ਵੀ ਉਹਨਾਂ ਨੇ ਆਪਣੀ ਅੱਖਾਂ ਨਾਲ ਦੇਖਿਆ ਐਨਕਾਊਂਟਰ ਆ ਝੂਠਾ, ਵੀ ਇਹ ਜਸਪ੍ਰੀਤ ਨੇ ਫਾਇਰ ਕੀਤੇ ਨੇ ਜਦੋਂ ਕੋਲ ਕੋਈ ਵੈਪਨ ਹੀ ਨਹੀਂ ਸੀ ਉਹਦੇ ਵਿਚਾਰੇ ਕੋਲ।
ਪੁੱਛ ਲਾਂਗੇ।
ਹਾਂਜੀ ਸਰ, ਅੱਜ ਪੂਰੇ ਤੁਸੀਂ ਇਕੱਠੇ ਹੋਏ ਹੋ ਜੀ, ਕੀ ਕਾਰਨ?
ਇਹ ਜੀ ਸਾਡੇ ਜੀ ਪਿੱਛੇ ਕੁਝ ਬੰਦਿਆਂ ਨੇ ਚਾਰ ਪੰਜ ਦਿਨ ਪਹਿਲਾਂ ਇਹ ਗੱਲ ਕਹੀ ਸੀ ਵੀ ਜਿਹੜਾ ਉਰੇ ਐਨਕਾਊਂਟਰ ਹੋਇਆ ਵੀ ਉਹਦੇ ਸੰਬੰਧ 'ਚ ਜਿਹੜੇ ਪਿੰਡ ਵਾਲੇ ਨੇ ਗਲਤ ਅਫਵਾਹਾਂ ਫੈਲਾ ਰਹੇ ਨੇ। ਉਹ ਇੱਕ ਸੋਸ਼ਲ ਮੀਡੀਆ ਤੇ ਉਹਨਾਂ ਦਾ ਮੈਸੇਜ ਆ ਰਿਹਾ ਸੀ ਤੇ ਉਹ ਪ੍ਰੈਸ ਕਾਨਫਰੰਸ ਵੀ ਕਹਿ ਰਹੇ ਸੀ ਵੀ ਅਸੀਂ ਐਤਵਾਰ ਨੂੰ ਪੱਚੀ ਤਰੀਕ ਨੂੰ ਉੱਥੇ ਪਿੰਡ ਜਾਵਾਂਗੇ ਵੀ ਬਾਬਾ ਭੋਲਾ ਰਾਮ ਜੀ ਦੀ ਸਮਾਧ ਤੇ ਬੁਲਾ ਕੇ ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਝੂਠੀਆਂ ਗਵਾਹੀਆਂ ਦਿੰਦੇ ਹੋ। ਅਸੀਂ ਤਾਂ ਉਹੀ ਉਹਨਾਂ ਨੂੰ ਕਹਿ ਮਤਲਬ ਉਹਦੇ ਸੰਬੰਧ 'ਚ ਉਰੇ ਅਸੀਂ ਇਕੱਠੇ ਹੋਏ ਸੀ ਸਾਰੇ, ਪਰ ਉਹ ਆਏ ਨਹੀਂ ਹੈਗੇ ਦੂਜੇ ਬੰਦੇ। ਵੀ ਦੱਸੋ ਜੀ ਕਿ ਇਸ ਗੱਲ ਦੇ ਵਿੱਚ ਅਸੀਂ ਸੱਚੇ ਹਾਂ। ਪੁਲਿਸ ਵੱਲੋਂ ਇੱਕ ਕ੍ਰਿਮੀਨਲ ਬੰਦੇ ਨੂੰ ਉਹ ਕਰਿਆ ਗਿਆ, ਉਹ ਬਾਰ-ਬਾਰ ਜਿਹੜਾ ਸੋਸ਼ਲ ਮੀਡੀਆ ਤੇ ਹਾਈਲਾਈਟ ਕਰਨ ਦਾ ਕੋਈ ਉਹ ਨਹੀਂ ਮੁੱਦਾ, ਉਹਦੇ ਸੰਬੰਧ 'ਚ ਅਸੀਂ ਇਕੱਠੇ।
ਪ੍ਰੈਸ ਕਾਨਫਰੰਸ ਕਿਹਦੇ ਵੱਲੋਂ ਕੀਤੀ ਗਈ ਸੀ?
ਅਹ ਢਿੱਲੋਂ ਸਾਹਿਬ ਵੱਲੋਂ ਸੀ ਜੀ, ਵੀਡੀਓ ਵੀ ਆਈ ਸੀ ਸਾਡੇ ਕੋਲ, ਉਹ ਸਾਡਾ ਨਾਮ ਵੀ ਲੈ ਰਹੇ ਨੇ ਜੀ ਵੀ ਉਹ ਪਿੰਡ ਵਾਲੇ ਨੇ ਜਿਹੜੇ ਜੀ ਬਿਨ ਵਜ੍ਹਾ ਉਹਨਾਂ ਦੀਆਂ ਲੋਕੇਸ਼ਨਾਂ ਨਹੀਂ ਪਿੰਡ ਦੀਆਂ, ਇਦਾਂ ਦੀਆਂ ਗੱਲਾਂ ਬਾਤਾਂ ਨੇ।
ਹੁਣ ਤੁਸੀਂ ਸਾਰੇ ਇਕੱਠੇ ਹੋ ਕੇ ਮਤਲਬ ਉਹਨਾਂ ਦਾ ਵੇਟ ਕਰ ਰਹੇ ਸੀ ਜਿਹੜੇ?
ਹਾਂਜੀ ਹਾਂਜੀ, ਵੀ ਦੱਸੋ ਸਾਨੂੰ ਸਾਡੇ 'ਚ ਕੀ ਅਸੀਂ ਝੂਠ ਬੋਲਿਆ ਹੈ। ਸਾਨੂੰ ਜ਼ਿੰਮੇਵਾਰ ਬੰਦਿਆਂ ਨੂੰ ਉਹ ਸਿੱਧਾ ਕਹਿ ਰਹੇ ਨੇ ਵੀ ਇਹ ਝੂਠੀਆਂ ਗਵਾਹੀਆਂ ਦਿੰਦੇ ਨੇ, ਇਦਾਂ ਕਰਦੇ ਨੇ, ਜੋ ਵੀ ਹੁੰਦਾ, ਪਰ ਉਹ ਜੋ ਸੱਚ ਹੈ ਉਹ ਤਾਂ ਸੱਚ ਹੈ ਨਾ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਕੀ ਨਾਮ ਹੈ ਜੀ?
ਕੀ ਨਾਮ ਹੈ ਜੀ ਬਾਬਾ ਜੀ?
ਲਖਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ? ਕੀ ਹੋਇਆ ਸੀਗਾ?
ਮੜੌੜੇ ਹੈ ਜੀ।
ਤੁਸੀਂ ਇਕੱਠੇ ਹੋਏ ਹੋ ਜੀ, ਕਿਸ ਸੰਬੰਧ 'ਚ ਇਕੱਠੇ ਹੋਏ ਹੋ ਸਾਰੇ?
ਇਕੱਠੇ ਦਾ ਹੀ ਸਰਪੰਚ ਇਹੀ ਕਹਿੰਦਾ ਤੇ ਵੀ ਢਿੱਲੋਂ ਸਾਹਿਬ ਨੇ ਮੈਸੇਜ ਪਾਇਆ ਮੋਬਾਈਲ 'ਚ ਵੀ ਇੱਥੇ ਪੁੱਛ ਗਿੱਛ ਕਰਨਗੇ ਵੀ ਗਵਾਹੀਆਂ ਵੀ ਝੂਠੀਆਂ ਦਿੱਤੀਆਂ ਨੇ।
ਕੀ ਮੈਸੇਜ ਪਾਇਆ ਸੀ ਜੀ? ਕ- ਕਾਹਦੀਆਂ ਗਵਾਹੀਆਂ ਝੂਠੀਆਂ?
ਆਹ ਉਰੇ ਜਿਹੜਾ ਜੀ ਕਾਂਡ ਜਾਊਗਾ ਤੇ ਉਹ ਬੰਦੇ ਨੇ ਇੱਕ ਨੇ ਕੋਈ ਬੱਚਾ ਚੱਕ ਲਿਆ ਤੇ ਇੱਥੋਂ ਪ- ਪਿੰਡ ਭੁੱਲ ਗਿਆ, ਮੇਰੇ ਦਿਮਾਗ 'ਚ ਫਿਰਦਾ। ਉਹ ਬੱਚਾ ਚੌਵੀ ਘੰਟੇ ਇੱਥੇ ਆਏ ਵੇਲੇ ਐਸ ਟਾਈਮ ਹੋਇਆ ਚਾਰ ਪੰਜ ਵਜੇ ਵੀ ਤੇ ਇੱਥੇ ਬੜਾ ਗੱਡੀਆਂ ਦੀ ਪੁਲਿਸ ਫਿਰੇ ਵਿੱਚ, ਪਤਾ ਹੀ ਨਹੀਂ ਸਕਦਾ ਵੀ ਉੱਥੇ ਕੀ ਨਾ ਕੀ ਕਰਿਆ। ਪਰ ਉਹ ਅਸੀਂ ਤਾਂ ਵਧੀਆ ਮੰਨਿਆ ਵੀ ਜਿਹਦਾ ਬੱਚਾ ਜਗ੍ਹਾ ਤੇ ਢਿੱਡ ਜਾਣੀ ਜਾਣੀ ਹੈ ਵੀ ਉਹਦੀ ਰੋਟੀ ਪੱਕੀ ਹੋਊ ਰਾਤ ਨੂੰ। ਅਗਰ ਇਹ ਇਹ ਜਿਹੇ ਲਟੇਰਿਆਂ ਨੂੰ ਛੱਡ ਕੇ ਜੇਲ੍ਹ 'ਚ ਦੇ ਦੇਣਾ, ਕੱਲ ਨੂੰ ਜ਼ਮਾਨਤ ਕਰਾ ਕੇ ਆ ਜੀ, ਫਿਰ ਫਿਰ ਥੱਲੇ ਨਹੀਂ ਪੈਣੀ। ਥੱਲੇ ਤਾਂ ਫਿਰ ਕੋਈ ਕਿਹੜੇ ਪੈਂਦੀ ਹੈ। ਜਿਹੜਾ ਗਲਤ ਕੰਮ ਕਰੂ ਉਹਨੂੰ ਉਹਨੂੰ ਰਿਜ਼ਲਟ ਮਿਲਣਾ ਚਾਹੀਦਾ।
ਜੀ, ਠੀਕ ਹੈ ਜੀ।